ਮਹਿਲ ਕਲਾਂ ਵਿਖੇ ਸਾਹਿਬਜ਼ਾਦਿਆਂ ਅਤੇ ਸ਼ਹੀਦੀ ਸਿੰਘਾਂ ਦੀ ਯਾਦ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਦਰਸ਼ਕੋ, ਤੁਸੀਂ ਦੇਖ ਰਹੇ ਹੋ Jan Shakti News Punjab ਤੇ ਮੈਂ ਹਾਂ ਅਮਨਜੀਤ ਸਿੰਘ ਖਹਿਰਾ। ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਖਬਰ ਲੈ ਕੇ ਹਾਜ਼ਰ ਹੋਇਆ ਹਾਂ ਮਹਿਲ ਕਲਾਂ ਤੋਂ, ਜਿੱਥੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰ ਕੌਰ ਜੀ ਅਤੇ ਚਾਰ ਸਾਹਿਬਜ਼ਾਦੇ ਆ ਸਮੇਤ ਸ਼ਹੀਦਾਂ ਸਿੰਘਾਂ ਦੀ ਲਾਸਾਨੀ ਕੁਰਬਾਨੀ ਨੂੰ ਸਮਰਪਿਤ ਫਤਿਹ ਪਲੈਕਸ, ਜੀਐਸ ਆਟੋ ਅਤੇ ਫਤਿਹ ਫਾਈਨਾਂਸ ਕੰਪਨੀ ਮਹਿਲ ਕਲਾਂ ਵੱਲੋਂ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਹ ਕੈਂਪ ਸਵੇਰੇ ਨੌਂ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਚੱਲਿਆ, ਜਿਸ ਦਾ ਉਦਘਾਟਨ ਐਸਐਚਓ ਮਹਿਲ ਕਲਾਂ ਨੇ ਕੀਤਾ। ਇਸ ਕੈਂਪ ਦੌਰਾਨ ਖੂਨਦਾਨ ਕਰਨ ਵਾਲੇ ਦਾਨੀਆਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਕੈਂਪ ਵਿੱਚ ਸੌ ਦੇ ਕਰੀਬ ਖੂਨਦਾਨ ਦਾਨੀਆਂ ਨੇ ਖੂਨ ਦਿੱਤਾ। ਆਓ ਦੇਖਦੇ ਹਾਂ ਮਹਿਲ ਕਲਾਂ ਤੋਂ ਪੱਤਰਕਾਰ ਗੁਰਸੇਵਕ ਸਿੰਘ ਸੋਈ ਦੀ ਵਿਸ਼ੇਸ਼ ਰਿਪੋਰਟ।
ਅਹ ਕਿਹੜੀ ਟੀਮ ਹੈ ਜਿਹੜੀ ਅੱਜ ਖੂਨ ਪ੍ਰਾਪਤ ਕਰਨ ਆਈ ਹੈ ਇੱਥੇ?
ਇਹ ਆਪਣੀ ਸਿਵਲ ਹਸਪਤਾਲ ਬਰਨਾਲਾ ਤੋਂ ਆਈ ਜੀ।
ਜੀ, ਇਹ ਦੂਸਰਾ ਕੈਂਪ ਆਈ ਲਗਾਤਾਰ ਇੱਥੇ, ਕਿਵੇਂ ਦੇਖਦੇ ਹੋ ਨੌਜਵਾਨ ਉਪਰਾਲਾ ਕਰਦੇ?
ਹਾਂਜੀ, ਲਗਾਤਾਰ। ਬਿਲਕੁਲ ਬਿਲਕੁਲ ਜੀ। ਇਹਦੇ ਵਿੱਚ ਇਹ ਹੈ ਕਿ ਜਿਹੜੇ ਆਪਣਾ ਹੁਣ ਬਲੱਡ ਬੈਗ ਆਪਾਂ ਲੈਂਦੇ ਹਾਂ ਇੱਥੇ ਬਲੱਡ ਕੈਂਪ ਵਾਸਤੇ, ਤਾਂ ਲੋੜਵੰਦ ਜਿਹੜੇ ਮਰੀਜ਼ ਹੁੰਦੇ ਨੇ ਉਹਨਾਂ ਨੂੰ ਸਿਵਲ ਹਸਪਤਾਲ ਤੋਂ ਇਹ ਆਪਾਂ ਅਹ, ਜਿਹੜਾ ਬਲੱਡ ਹੈਗਾ ਉਹ ਫ੍ਰੀ ਦਿੰਦੇ ਹਾਂ ਆਪਾਂ ਜੀ।
ਜੀ, ਜੀ, ਕਿਵੇਂ ਦੇਖਦੇ ਹੋ ਇਸ ਨੌਜਵਾਨਾਂ ਦੇ ਉਪਰਾਲੇ ਨੂੰ ਜਿਹੜਾ?
ਦੇਖੋ, ਬਹੁਤ ਵਧੀਆ ਜੀ ਇਹ, ਠੀਕ ਹੈ ਜੀ। ਜਿੰਨਾ ਆਪਣੀ ਨਵੀਂ ਪੀੜ੍ਹੀ ਹੈ ਖੂਨਦਾਨ ਕਰੂਗੀ ਤਾਂ ਜਿਹੜੇ ਆਉਣ ਵਾਲੇ ਆਪਣੇ ਜਿੱਥੇ ਜ਼ਰੂਰਤ ਹੁੰਦੀ ਆ ਉੱਥੇ ਉਹਨਾਂ ਨੂੰ ਇਹ ਆਪਾਂ ਬਲੱਡ ਜਿਹੜਾ ਦਾਨ ਕੀਤਾ ਹੋਇਆ ਆਪਾਂ ਉਹਨਾਂ ਨੂੰ ਇਹ ਦੇ ਸਕਦੇ ਹਾਂ।
ਕਿਹੜੀਆਂ ਫਰਮਾਂ ਵੱਲੋਂ ਲਗਾਇਆ ਗਿਆ ਇੱਥੇ?
ਇਹ ਆਪਣੀ ਅਹ, ਮਹਿਲ ਕਲਾਂ ਹੀਰੋ ਏਜੰਸੀ ਵੱਲੋਂ। ਤੇ ਲਾਸਟ ਟਾਈਮ ਵੀ ਇਹਨਾਂ ਨੇ ਲਗਾਇਆ ਸੀਗਾ, ਇਸ ਵਾਰ ਵੀ ਇਹਨਾਂ ਨੇ ਉਪਰਾਲਾ, ਇਹ ਨੂੰ ਦੇਖਦੇ ਹੋਏ ਬਹੁਤ ਵਧੀਆ ਉਪਰਾਲਾ ਕਰਦੇ ਨੇ ਜਿਹੜਾ ਹਰੇਕ ਸਾਲ ਇਹ ਆਪਣੇ ਕੈਂਪ ਲਾਉਂਦੇ ਨੇ। ਇਹ ਨੌਜਵਾਨ ਵੱਧ ਚੜ੍ਹ ਕੇ ਆਪਣਾ ਖੂਨਦਾਨ ਕਰਦੇ ਨੇ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਜੀ, ਅਰੇ ਸਾਹਿਬਜ਼ਾਦਾ ਦਿਨ ਚੱਲ ਰਹੇ ਨੇ ਹਨਾ, ਅਹ ਥਾਂ ਥਾਂ ਲੰਗਰ ਲੱਗ ਰਹੇ ਨੇ ਸੰਗਤ ਵੱਲੋਂ।
ਹਾਂਜੀ।
ਕੀ ਉਪਰਾਲਾ ਤੁਹਾਡੇ ਵੱਲੋਂ ਜਿਹੜਾ ਕੀਤਾ ਗਿਆ?
ਸਾਡੇ ਵੱਲੋਂ ਖੂਨਦਾਨ ਕੈਂਪ ਦਾ ਉਪਰਾਲਾ ਕੀਤਾ ਗਿਆ ਜੀ।
ਜੀ।
ਇਹ ਪਿਛਲੇ ਸਾਲ ਵੀ ਲਗਵਾਇਆ ਸੀ ਆਪਾਂ ਤੇ ਇਸ ਸਾਲ ਆਪਣੇ ਅਹ, ਮਹਿਲ ਕਲਾਂ ਦੇ ਐਸਐਚਓ ਸਾਹਿਬ ਉਦਘਾਟਨ ਕਰਕੇ ਗਏ ਨੇ।
ਜੀ।
ਹੁਣੇ ਕੈਂਪ ਦਾ ਅਹ, ਅਹ, ਸਮਾਗਮ ਸ਼ੁਰੂ ਹੋਇਆ ਤੇ ਸਾਡੇ ਨਾਲ ਬਹੁਤ ਵੱਡਾ ਆਸਰਾ ਸਾਨੂੰ ਸਾਡੇ ਐਸਆਈ ਜਗਮੋਹਨ ਦਾ, ਜਗਮੋਹਨ ਸਿੰਘ ਜੀ ਦਾ ਤੇ ਨਾਲ ਕਰਨੈਲ ਜੀ ਤੇ ਨਾਲ ਕੁਲਵੰਤ ਜੀ।
ਜੀ। ਜੀ, ਜੀ।
ਠੀਕ, ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਆ ਤੇ ਸਾਨੂੰ ਪ੍ਰੇਰਿਤ ਕੀਤਾ ਕੈਂਪ ਪ੍ਰਤੀ।
ਜੀ।
ਤੇ ਬਾਕੀ ਕੈਂਪ ਸਹੀ ਚੱਲ ਰਿਹਾ।
ਜੀ, ਕਿਹੜੇ ਕਿਹੜੇ ਫਰਮ ਵੱਲੋਂ ਜਿਹੜਾ ਇਹ ਲਾਇਆ ਗਿਆ ਕੈਂਪ?
ਇਹ ਜੀ ਜੀਐਸ ਆਟੋਮੋਬਾਈਲ ਤੇ ਫਤਿਹ ਫਾਈਨਾਂਸ ਕੰਪਨੀ ਮਹਿਲ ਕਲਾਂ ਵੱਲੋਂ ਲਗਾਇਆ ਗਿਆ ਹੈਗਾ।
ਜੀ।
ਹਾਂਜੀ।
ਹੋਰ ਕੀ ਅਪੀਲ ਆ, ਕਿਉਂਕਿ ਖੂਨਦਾਨ ਦੀ ਲੋੜ ਰਹਿੰਦੀ ਆ ਅਕਸਰ, ਕਿਉਂਕਿ ਅਹ, ਅਜਾਈਂ ਲੱਖ ਮੌਤਾਂ ਜਿਹੜੀਆਂ ਹੋ ਰਹੀਆਂ ਨੇਗੀਆਂ ਸੜਕ ਹਾਦਸੇ।
ਹਾਂਜੀ, ਜਿਵੇਂ ਕੋਈ ਰਾਤ ਬਰਾਤੇ ਐਕਸੀਡੈਂਟ ਹੁੰਦਾ, ਉਸ ਵੇਲੇ ਮੈਂ ਮੈਂ ਤੁਹਾਨੂੰ ਪਿਛਲੇ ਸਾਲ ਵੀ ਦੱਸਿਆ ਸੀ, ਆਪਣੇ ਤਕਰੀਬਨ ਘਰ ਦੇ ਜਾਂ ਪ- ਪਰਿਵਾਰ ਦਾ ਕੋਈ ਮੈਂਬਰ ਕੋਲ ਨਹੀਂ ਹੁੰਦਾ।
ਜੀ, ਜੀ।
ਉਦੋਂ ਕਿਸੇ ਨੂੰ ਐਮਰਜੈਂਸੀ ਖੂਨ ਦੀ ਲੋੜ ਹੁੰਦੀ ਆ ਤਾਂ ਉਦੋਂ ਇਹ ਖੂਨ ਹੀ ਕੰਮ ਆਉਂਦਾ।
ਜੀ।
ਠੀਕ ਹੈ।
ਜੀ।
ਹਾਂਜੀ।
ਨਹੀਂ।